ਜਸਵੀਰ।
ਹਾਂਜੀ ਭੈਣ ਜੀ।
ਤੁਹਾਡਾ ਕੁੱਤਾ ਹੀ ਨਾ ਪੈ ਜੇ।
ਨਹੀਂ ਪੈਂਦਾ। ਤੇ ਸਮਝ ਨਹੀਂ ਆਉਂਦੀ ਇਹਨਾਂ ਬੱਚਿਆਂ ਦੀ ਵੀ ਮੈਂ ਮਰ ਕੇ ਬੱਚੇ ਪਾਲੇ, ਪੜ੍ਹਾਏ ਲਿਖਾਏ, ਹੈਂ, ਚਲੋ ਵਿਆਹ ਕੀਤਾ, ਮਕਾਨ ਬਣਾਇਆ ਆਪਣੇ ਸਿਰ ਤੇ, ਤੇ ਆਦਮੀ ਵੀ ਨਾ ਨਾਲ ਨਿਭਿਆ। ਚਲੋ ਉਹ ਤੇ ਇਦਾਂ ਹੀ ਆ ਵੀ ਨਾ ਕੋਈ ਇਕੱਠਾ ਆਇਆ ਤੇ ਨਾ ਇਕੱਠੇ ਜਾਣਾ। ਜੇ ਚਲ ਗਿਆ ਸੀ ਤੇ ਉਹਦੇ ਮਰਨ ਤੋਂ ਬਾਅਦ ਜ਼ਮੀਨ ਜਾਇਦਾਦ ਜਿਹੜੀ ਸੀ, ਉਹ ਅੱਧੋ ਅੱਧੀ ਸਾਡੇ ਮਾਂ ਪੁੱਤਾਂ ਨਾਲ ਲੱਗ ਗਈ, ਹਨਾ। ਮਾਂ ਪੁੱਤਾਂ ਨਾਲ ਲੱਗ ਗਈ ਤੇ ਮੈਂ ਕਿਹੜਾ ਉਹਦੇ ਵਿੱਚੋਂ ਕੁਛ ਲੈਣ ਡਈ ਆ? ਤੇ ਮੈਂ ਤੇ ਉਹ ਮਰਨ ਵਾਲੇ ਦੀ ਕਮਾਈ, ਚੱਲ ਮੇਰੀ ਰੋਟੀ ਲੱਗੀ ਆ, ਮੈਂ ਉਹਦੇ ਤੋਂ ਆਪਣਾ ਦਵਾਈ ਦਾਰੂ ਖਾ ਲੈਂਦੀ ਆ। ਇਹ ਘਰ 'ਚੋਂ ਤੇ ਮੈਂ ਰੋਟੀ ਆ ਨਾ ਬਸ ਖਾਂਦੀ ਆ ਜਿਹੜੀ ਖਾਂਦੀ ਆ। ਇਹਨਾਂ ਨੂੰ ਪਤਾ ਨਹੀਂ ਕਿਹਨੇ ਪੱਤੀ ਪੜ੍ਹਾ ਤਾ ਵਾ ਵੀ ਤੁਹਾਡੀ ਮਾਂ ਦੇ ਨਾਂ ਜਿਹੜੀ ਜ਼ਮੀਨ ਆ, ਉਹ ਕਿਸੇ ਨਾਂ ਨਾ ਕਰਾ ਦੇ। ਤੇ ਮੈਂ ਐਡੀ ਮੂਰਖ ਆ ਵੀ ਇਸ ਘਰ ਦੀ ਜਾਇਦਾਦ ਤੇ ਮੈਂ ਕਿਸੇ ਨੂੰ ਦੇ ਦੂੰਗੀ? ਹੱਦ ਹੋ ਗਈ ਆ। ਖੋਰੇ ਕਿਹੜਾ ਸੀ ਇਹਨਾਂ ਨੂੰ ਇਹੋ ਜਿਹੇ ਸ਼ਬਦ ਦੇਣ ਵਾਲਾ? ਮਾੜਾ ਮਿਲ ਗਿਆ ਤੇ ਇਹਨਾਂ ਦੇ ਵੀ ਮਨ 'ਚ ਬਹਿ ਗਈ ਇਹੋ ਹੀ ਗੱਲ। ਇਹਨਾਂ ਨੂੰ ਵੀ ਤੇ ਹਰ ਵੇਲੇ ਇਹੋ ਝੋਰਾ ਲੱਗਾ ਵਾ ਵੀ ਸਾਡੀ ਮਾਂ ਨੇ ਖੁਣੀ ਜਾਇਦਾਦ ਕਿਸੇ ਨੂੰ ਦੇ ਦੇਣੀ ਆ, ਕਿਸੇ ਨੂੰ ਨਾਂ ਲਵਾ ਦੇਣੀ ਆ। ਇਸ ਘਰ ਦੀ ਜਾਇਦਾਦ ਕਿਹਨੂੰ ਕੌਣ ਲੈ ਸਕਦਾ? ਇੱਥੇ ਮੈਂ ਸਿਰ ਪੜਵਾਉਂਗੀ ਲੋਕਾਂ ਨੂੰ ਦੇ ਕੇ ਜ਼ਮੀਨਾਂ? ਜਿਹਦੀ ਹੈਗੀ ਆ, ਜਿਹਦਾ ਹੱਕ ਬਣਦਾ, ਉਹਨੂੰ ਹੀ ਮਿਲਣੀ ਆ।
ਕੀ ਬਣ ਡਿਆ ਜਸਵੀਰ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਆਉਣੇ ਹੋ ਗਏ?
ਆਉਣੇ ਕੀ ਹੋਣੇ ਆ ਵੀ ਤੁਸੀਂ ਕਿਤੇ ਘਰ ਹੀ ਨਹੀਂ ਆਏ, 3-4 ਦਿਨ ਹੋ ਗਏ ਆ। ਮੈਂ ਤਾਂ ਉਡੀਕ ਉਡੀਕ ਕੇ ਆਈ ਆ ਪਤਾ ਕਰਨ ਵੀ ਠੀਕ ਵੀ ਹੈਗੇ ਆ ਜਿਹੜੇ ਨਿਕਲੇ ਨਹੀਂ ਘਰੋਂ।
ਠੀਕ ਤੇ ਹੈਗੀ ਆ, ਮੈਨੂੰ ਤੇ ਹੋਰ ਹੀ ਟੈਨਸ਼ਨਾਂ ਬੜੀਆਂ ਖੜੀਆਂ ਹੋਈਆਂ ਵਾ। ਮੈਂ ਕੀ ਦੱਸਾਂ ਤੁਹਾਨੂੰ ਵੀ ਉਹ ਜ਼ਮੀਨ ਨਹੀਂ ਸੀ ਇਹਨਾਂ ਦੇ ਮਰਨ ਤੋਂ ਬਾਅਦ ਲੱਗ ਗਈ ਸਾਡੇ ਨਾਂ।
ਅੱਛਾ।
ਅੱਧੀ ਲੱਗ ਗਈ ਮੇਰੇ ਨਾਂ ਤੇ ਅੱਧੀ ਲੱਗ ਗਈ ਮੁੰਡੇ ਨਾਂ।
ਚੱਲ ਉਹ ਤੇ ਲੱਗਣੀ ਸੀ, ਆਟੋਮੈਟਿਕ ਹੀ ਲੱਗ ਜਾਂਦੀ ਆ।
ਆਟੋਮੈਟਿਕ ਹੀ, ਉਹ ਕਿਹੜੀ ਕਿਸੇ ਨੇ ਕਰਾਈ ਆ।
ਹਾਂ।
ਤੇ ਹੁਣ ਇਹਨਾਂ ਨੂੰ ਝੋਰਾ ਲੱਗਾ ਜੇ ਵੀ ਮਾਂ ਕਿਸੇ ਨੂੰ ਨਾ ਦੇ ਦੇ ਜ਼ਮੀਨ।
ਮਾਂ ਦੱਸ, ਮਾਂ ਵੀ ਆਪਣੇ ਬੱਚਿਆਂ ਦਾ ਹਿੱਸਾ ਕਿਸੇ ਨੂੰ ਦੇ ਸਕਦੀ ਹੈ? ਮਾਂ ਤੇ ਸਾਰੀ ਉਮਰ ਆਪਣੇ ਬੱਚਿਆਂ ਲਈ ਮਰ ਜਾਂਦੀ ਆ, ਬਣਾਉਂਦੀ ਵੀ ਆਹ ਵੀ ਮੈਂ ਬੱਚਿਆਂ ਦਾ ਬਣਾ ਦਾਂ, ਆਹ ਵੀ ਬੱਚਿਆਂ ਦਾ ਬਣਾ ਦਾਂ, ਤੇ ਮਾਂ ਦਾ ਕਿੱਥੋਂ ਹੌਸਲਾ ਪੈ ਜੂ ਆਪਣੇ ਬੱਚਿਆਂ ਦੀ ਜਾਇਦਾਦ ਕਿਸੇ ਨੂੰ
ਕਿਸੇ ਨੂੰ ਦੇਣ ਵਾਸਤੇ?
ਹੈ ਨਾ? ਗਿੱਠ ਜਿੰਨਾ ਕੱਪੜਾ ਨਹੀਂ ਦਿੱਤਾ ਜਾਂਦਾ।
ਹਾਂ, ਠੀਕ ਆ।
ਉਹ ਵੀ ਆਖੀ ਦਾ ਜੇ ਕਿਸੇ ਨੇ ਵਰਤਿਆ ਤੇ ਉਹਨੂੰ ਦਵਾਂਗੇ, ਜਿਹਨੇ ਨਹੀਂ ਵਰਤਿਆ ਉਹਨੂੰ ਕਿਉਂ ਦਈਏ?
ਨਾ, ਜਨਾਨੀ ਤੇ ਕਿਤੇ ਇੱਕ ਇੱਕ ਰੁਪਈਏ ਤੇ ਸੋਚ ਸੋਚ ਕੇ ਖਰਚਦੀ ਆ ਵੀ ਮੈਂ ਆਹ ਇੱਥੇ ਖਰਚਣਾ, ਮੇਰੇ ਬੱਚਿਆਂ ਦੇ ਕੰਮ ਆਵੇ।
ਬਾਕੀ ਇਹ ਆ ਭੈਣ ਜੀ, ਜੇ ਕਿਸਮਤ ਚੰਗੀ ਹੁੰਦੀ ਤੇ ਆਦਮੀ ਨਾਲ ਹੰਡਦਾ, ਤੇ ਜੇ ਉਹ ਨਹੀਂ ਹੰਡਿਆ ਤੇ ਔਲਾਦ ਚੰਗੀ ਹੁੰਦੀ ਤੇ ਆਪੇ ਚੰਗੀ ਜ਼ਿੰਦਗੀ ਲੰਘ ਜਾਂਦੀ। ਹੁਣ ਜ਼ਿੰਦਗੀ ਤੇ ਉਹ ਗੱਲ ਧੱਕਿਆਂ ਜੋਗੀ ਆ ਕਿ।
ਆਹੋ ਜੀ, ਵੇਖੋ, ਜ਼ਿੰਦਗੀ ਤੇ ਓਨਾ ਚਿਰ ਹੀ ਹੁੰਦੀ ਆ ਜਿੰਨਾ ਚਿਰ ਦੋਵੇਂ ਜਾਣੇ ਆ, ਗੱਡੀ ਓਨਾ ਚਿਰ ਹੀ ਚੱਲਦੀ ਆ। ਤੇ ਜਦੋਂ ਇੱਕ ਜਣਾ ਰਹਿ ਜਾਂਦਾ, ਉਹ ਫਿਰ ਡਿਪੈਂਡ ਹੋ ਜਾਂਦਾ ਵਾ ਕਿਸੇ ਤੇ। ਬੱਚਿਆਂ ਤੇ ਹੀ ਡਿਪੈਂਡ ਹੋਣਾ ਹੁੰਦਾ, ਹੋਰ ਕਿਹਦੇ ਤੇ ਹੋਣਾ ਹੁੰਦਾ, ਹੈ ਨਾ?
ਉਹ ਵੀ ਜੇ ਕੋਈ ਚੰਗਾ ਨਿਕਲ ਆਇਆ, ਔਲਾਦ ਚੰਗੀ ਨਿਕਲੀ ਤੇ ਜ਼ਿੰਦਗੀ ਜਿਹੜੀ ਰਹਿ ਗਈ ਆ, ਉਹ ਚੰਗੀ ਲੰਘ ਜੂਗੀ। ਬਿਲਕੁਲ। ਨਹੀਂ ਤੇ ਫਿਰ ਤੇ ਬਿਲਕੁਲ ਹੀ ਉਹ ਤੇ ਕੁਛ ਵੀ ਨਾ ਤੇ।
ਤੇ ਬੱਚੇ ਚੰਗੇ ਹੋਣ ਤੇ ਜਰਾ ਸੌਖਾ ਟਾਈਮ ਪਾਸ ਹੋ ਜਾਂਦਾ ਹੈ, ਤੇ ਜੇ ਬੱਚੇ ਵੀ ਭਈ ਨਾ ਸਾਥ ਦੇਣ ਤੇ ਫਿਰ ਤੇ ਕੱਲੀ ਰਹਿ ਜਾਂਦਾ ਵਾ। ਕੱਲੀ ਜਾਨ ਕੀ ਕਰ ਸਕਦੀ ਆ? ਉਹ ਤੇ ਕੁਛ ਵੀ ਨਹੀਂ ਕਰ ਸਕਦਾ ਬੰਦਾ ਕੱਲਾ।
ਹੁਣ ਮੈਂ ਤੁਹਾਡੇ ਕੋਲ ਸਲਾਹ ਲੈਨੀ ਆ। ਤੁਸੀਂ ਵੀ ਸਿਆਣੇ ਜੇ। ਹੁਣ ਮੈਨੂੰ ਕੋਈ ਦੱਸੋ ਵੀ ਮੈਂ ਕਿੱਦਾਂ ਕਰਾਂ, ਕਿੱਦਾਂ ਮੇਰੀ ਜਾਨ ਸੌਖੀ ਹੋ ਜੂਗੀ?
ਆਂਟੀ ਜੀ ਆਏ ਨੇ? ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਠਾਕ, ਵਧੀਆ। ਤੂੰ ਸੁਣਾ, ਕੀ ਹਾਲ?
ਹਾਂਜੀ, ਠੀਕ ਹੈ। ਹੋਰ ਪਰਿਵਾਰ ਠੀਕ ਠਾਕ?
ਹਾਂ, ਸਭ ਠੀਕ ਨੇ। ਆ ਗਈ ਨਹੀਂ ਜਸਬੀਰ, 3-4 ਦਿਨ ਹੋ ਗਏ ਘਰ ਨੂੰ ਆਏ ਨਹੀਂ।
ਹਾਂਜੀ।
ਤੇ ਮੈਨੂੰ ਫਿਕਰ ਜਿਹਾ ਹੋ ਗਿਆ ਵੀ ਪਤਾ ਨਹੀਂ ਠੀਕ ਨਹੀਂ ਗੀ ਜਿਹੜੀ ਆਏ ਨਹੀਂ ਗੇ, ਤੇ ਮੈਂ ਕਿਹਾ ਮੈਂ ਪਤਾ ਲੈ ਕੇ ਆਵਾਂ।
ਤੁਸੀਂ ਬੈਠੋ, ਗੱਲਾਂ ਕਰੋ, ਮੈਂ ਪਾਣੀ ਪੂਣੀ ਲਿਆਵਾਂ।
ਜਸਬੀਰ, ਇਹ ਮਸਲੇ ਤੈਨੂੰ ਪਤਾ ਜਾਇਦਾਦ ਦੇ ਮਸਲੇ ਹੁੰਦੇ ਆ, ਹੈ ਨਾ? ਤੇ ਇਹ ਇੰਨਾ ਸੌਖੇ ਨਹੀਂ ਹੁੰਦੇ, ਥੋੜ੍ਹੇ ਉਲਝਣਾਂ ਵਾਲੇ ਮਸਲੇ ਹੁੰਦੇ ਆ, ਵੱਡੇ ਹੁੰਦੇ ਆ ਇਹ, ਹੈ ਨਾ? ਤੇ ਇਹ ਆ ਵੀ ਜਿਹੜਾ ਵਹਿਮ ਬੱਚਿਆਂ ਨੂੰ ਕਿਸੇ ਨੇ ਪਾ ਤਾ ਨਾ ਵੀ ਤੁਹਾਡੀ ਮਾਂ ਪਤਾ ਨਹੀਂ ਕਿਹਨੂੰ ਜਾਇਦਾਦ ਦੇ ਆਉਣੀ ਆ, ਮਾਂ ਕਿੱਥੇ ਲੈ ਜੂਗੀ ਜਾਇਦਾਦ?
ਕਿੱਥੇ ਲੈ ਜੂਗੀ?
ਚੱਲ ਜਦ ਤੱਕ ਮਾਂ ਦੇ ਸਾਹ ਨੇ, ਹੈ ਨਾ, ਮਾਂ ਓਨਾ ਚਿਰ ਆਪਣੇ ਕੋਲ ਰੱਖ ਲੂਗੀ, ਉਦੋਂ ਬਾਅਦ ਕਿਹਦੇ ਕੋਲ ਜਾਣੀ ਹੈ?
ਮੈਂ ਤੇ ਇੱਥੋਂ ਤੱਕ ਵੀ ਕਹਿ ਤਾ ਸੀ ਵੀ ਮੇਰੇ ਕੋਲ ਲਿਖਾ ਲਓ ਵੀ ਮੇਰੇ ਤੋਂ ਬਾਅਦ ਵੀ ਜਾਇਦਾਦ ਤੁਹਾਡੀ ਆ। ਹੈ ਕਿ ਨਹੀਂ?
ਬਿਲਕੁਲ, ਬਿਲਕੁਲ।
ਤੇ ਨਹੀਂ, ਉਹਨਾਂ ਨੂੰ ਕੋਈ ਯਕੀਨ ਜਿਹਾ ਨਹੀਂ ਰਹਿ ਗਿਆ।
ਇਹ ਵਹਿਮ ਪਾਇਆ ਕਿਹਨੇ ਇਹਨਾਂ ਨੂੰ?
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਕਿੱਥੋਂ ਇਹ।
ਆਹੋ, ਨਵਾਂ ਹੀ, ਆਹ ਤੇ ਨਵਾਂ ਹੀ ਗੱਲ ਸੁਣ ਲਈ, ਹੈ ਨਾ, ਨਵਾਂ ਹੀ ਗੱਲ ਸੁਣ ਲਈ। ਹਾਂ। ਨਹੀਂ ਤੇ ਅਕਸਰ ਹੀ ਪਿਓ ਮਰ ਜਾਵੇ ਤੇ ਜਾਇਦਾਦ ਬੱਚਿਆਂ ਦੇ ਤੇ ਮਾਂ ਦੇ ਨਾਂ ਹੋਣੀ ਹੋਣੀ ਹੁੰਦੀ ਹੈ, ਹੈ ਨਾ? ਤੇ ਮਾਂ ਆਪਣੀ ਜਾਇਦਾਦ ਮਰਨ ਤੋਂ ਬਾਅਦ ਬੱਚਿਆਂ ਨੂੰ ਦਿੰਦੀ।
ਬੱਚਿਆਂ ਨੂੰ।
ਆਪੇ ਆਪੇ ਹੀ ਉਹਨਾਂ ਨੂੰ ਮਿਲ ਜਾਣੀ ਹੈ।
ਮਿਲ ਜਾਣੀ।
ਠੀਕ ਹੈ ਨਾ? ਤੇ ਜੀਂਦੇ ਜੀ ਤੇ ਭਈ ਹੱਥ ਵੱਢ ਕੇ ਦੇਣੇ ਔਖੇ ਹੋ ਜਾਂਦੇ ਆ, ਮਾਂ ਨੇ ਵੀ ਤੇ ਰੋਟੀ ਖਾਣੀ ਹੁੰਦੀ ਆ। ਇੱਕ ਤਾਂ ਉਹਦਾ ਆਦਮੀ ਨਹੀਂ ਹੁੰਦਾ ਸਿਰ ਤੇ।
ਇੱਕ ਤੇ ਆਦਮੀ ਨਹੀਂ ਸਿਰ ਤੇ, ਤੇ ਉਹ ਆਪਣਾ ਦੁੱਖ ਕਿਹਨੂੰ ਦੱਸੇ? ਇਸ ਜਾਇਦਾਦ ਦੇ ਟੁਕੜੇ ਦਾ ਉਹਨੂੰ ਆਸਰਾ ਹੁੰਦਾ ਵੀ ਚੱਲ ਮੇਰੇ ਕੋਲ ਹੈਗਾ, ਮੈਂ ਆਪਣੇ ਔਖੇ ਸੌਖੇ ਵੇਲੇ ਵਰਤ ਸਕਦੀ ਆ।
ਹਾਂ।
ਤੇ ਜੇ ਜਾਇਦਾਦ ਵੀ ਜੀਂਦੇ ਤੋਂ ਖੋਹ ਲਓ, ਆਦਮੀ ਵੀ ਹੈ ਨਹੀਂ, ਬੱਚੇ ਵੀ ਨਾ ਸਾਥ ਦੇਣ, ਤੇ ਫਿਰ ਉਹ ਮਾਂ ਕਿੱਥੇ ਕਿੱਧਰ ਨੂੰ ਜਾਵੇ?
ਉਹ ਤੇ ਮੈਂ ਸੋਚਾਂ ਸੋਚ ਸੋਚ ਕੇ ਤੇ ਨਾ ਕਿਤੇ ਘਰੋਂ ਨਿਕਲਦੀ ਆ, ਇਹੋ ਪਰੇਸ਼ਾਨੀਆਂ ਲੈ ਕੇ ਤੇ ਬੈਠੀ ਰਹਿੰਦੀ ਆ ਮੈਂ।
ਪਰੇਸ਼ਾਨੀਆਂ ਵੀ ਸੱਚੀਆਂ ਨੇ, ਝੂਠੀਆਂ ਥੋੜੀਆਂ ਪਰੇਸ਼ਾਨੀਆਂ, ਸੱਚੀਆਂ ਨੇ। ਮੈਨੂੰ ਤਾਂ ਆਪ ਪਰੇਸ਼ਾਨੀ ਲੱਗ ਗਈ ਤੁਹਾਡੀ ਗੱਲ ਸੁਣ ਕੇ ਤੇ ਵੀ ਇਹ ਕੀ ਨਵਾਂ ਹੀ ਕੰਮ ਹੋ ਗਿਆ। ਨਹੀਂ ਤੇ ਮਾਂ ਦੇ ਨਾਂ ਜਾਇਦਾਦ ਹੋਵੇ ਤੇ ਉਹਨੇ ਆਪਣੇ ਬੱਚਿਆਂ ਨੂੰ ਦੇਣੀ ਆ, ਉਹ ਕਿਤੇ ਲੈ ਚੱਲੀ ਹੈ ਜਾਇਦਾਦ?
ਬੱਚਿਆਂ ਨੂੰ।
ਵੱਧ ਤੋਂ ਵੱਧ ਉਹਦਾ ਹਿੱਸਾ ਠੇਕਾ ਲੈ ਲੂਗੀ ਨਾ।
ਤੇ ਫਿਰ ਭੈਣ ਜੀ, ਬੱਚਿਆਂ ਦਾ ਮਾਂ ਪਿਓ ਨਾਲ ਕੋਈ ਪਿਆਰ ਤਾਂ ਨਹੀਂ ਨਾ ਇਹ ਤੇ।
ਮਾਂ ਪਿਓ ਤੇ ਬੱਚਿਆਂ ਤੇ ਮਰਦਾ ਜਾਂਦਾ ਆ, ਪਰ ਬੱਚੇ ਅੱਜ ਕੱਲ ਦੇ ਕਲਯੁਗੀ ਨੇ, ਇਹਨਾਂ ਨੂੰ ਨਹੀਂ ਫਿਰ ਕਿਸੇ ਦੇ ਨਾਲ ਪਿਆਰ ਆ। ਆਹ ਗੱਲਾਂ ਤੇ
ਇੱਕ ਤੇ ਜ਼ਮੀਨ ਜਾਇਦਾਦ ਹੀ ਉਹੋ ਹੀ ਪਿਓ ਦੇ ਨਾਲ ਹੀ ਪਿਆਰ ਆ ਨਾ, ਉਹ ਸਾਨੂੰ ਛੇਤੀ ਨਾਲ ਮਿਲ ਜੇ ਤੇ ਮਾਂ ਤੇ ਕੋਈ ਗੱਲ ਹੀ ਨਹੀਂ।
ਆ ਜਿਵੇਂ ਆ ਉਹੀ ਨਾ, ਵੇਖੋ ਤੁਸੀਂ ਵੀ ਇਸ ਤਰ੍ਹਾਂ ਕਿੱਥੋਂ ਹੁੰਦਾ ਆ?
ਹਾਂ
ਬੱਚੇ ਵੀ ਮਾਵਾਂ ਤੇ ਜਾਨ ਦਿੰਦੇ ਆ, ਮਾਵਾਂ ਬੱਚਿਆਂ ਤੇ ਜਾਨ ਦਿੰਦੀਆਂ ਨੇ। ਇਸ ਤਰ੍ਹਾਂ ਦਾ ਬੱਚਾ ਤੇ ਕੋਈ ਕੋਈ ਕਿਤੇ ਮੈਂ ਸੁਣਿਆ ਹੋਊਗਾ ਵੀ ਕੋਈ ਕਰਦਾ ਇਸ ਤਰ੍ਹਾਂ ਵੀ। ਸਾਰੇ ਬੱਚੇ ਥੋੜ੍ਹੀ ਇਸ ਤਰ੍ਹਾਂ ਕਰਦੇ ਆ।
ਹਾਂ।
ਬੱਚੇ ਆਪਣੇ ਮਾਵਾਂ ਦੇ ਨਾਲ ਕਿਸ ਤਰ੍ਹਾਂ ਸਾਹ ਨਾਲ ਸਾਹ ਲੈਂਦੇ ਆ, ਇੰਝ ਨਹੀਂ ਹੁੰਦਾ। ਪਰ ਆਹ ਜਿਹੜਾ ਵਿੱਚ ਜਾਇਦਾਦ ਦਾ ਮਸਲਾ ਪਾਤਾ ਨਾ, ਇਹ ਗਲਤ ਗੱਲ ਆ। ਚੱਲ ਕੋਈ ਨਹੀਂ, ਇੰਨੀ ਚਿੰਤਾ ਵੀ ਨਾ ਕਰੋ ਤੁਸੀਂ, ਇੰਨੀ ਵੀ ਨਾ ਟੈਨਸ਼ਨ ਲਓ।
ਹਲੋ ਆਂਟੀ ਜੀ
ਜਾਇਦਾਦ ਕਿਤੇ ਚੱਲ ਨਹੀਂ ਚੱਲੀ, ਬੱਚੇ ਵੀ ਤੁਹਾਡੇ ਹੀ ਰਹਿਣੇ ਆ ਤੇ ਜਾਇਦਾਦ ਵੀ ਤੁਹਾਡੀ ਹੈ।
ਹਾਂਜੀ।
ਸਮਝਾਉਂਦੇ ਆ ਇਹਨਾਂ ਨੂੰ, ਬਿਠਾ ਕੇ ਸਮਝਾਉਂਦੇ ਆ। ਕੋਈ ਨਹੀਂ, ਇੰਨੀ ਟੈਨਸ਼ਨ ਨਾ ਲਓ ਤੁਸੀਂ, ਚੰਗਾ?
ਆਹੋ।
ਆਹੋ, ਆਪਣੇ ਆਪ ਨੂੰ, ਸਿਹਤ ਨੂੰ ਠੀਕ ਰੱਖੋ।
ਚੱਲ ਚੁੱਪ ਕਰੋ, ਆ ਗਈ ਪਾਣੀ।
ਹਲੋ ਆਂਟੀ ਜੀ ਪਾਣੀ। ਹੋਰ ਕੀ ਕਰਦੇ ਆਏ ਤੁਸੀਂ?
ਕੁਛ ਵੀ ਨਾ ਪੁੱਤ, ਕਰਨਾ ਕੀ ਆ, ਵਿਹਲੀ ਬੈਠੀ ਆ। ਮੈਂ ਕਿਹਾ ਜਸਵੀਰ ਕਿੰਨੇ ਦਿਨ ਹੋ ਗਏ ਆਏ ਨਹੀਂ ਘਰ ਨੂੰ। ਇਹਨਾਂ ਨੂੰ ਆਦਤ ਆ ਵੀ ਕਿਸੇ ਵੇਲੇ ਆ ਵੀ ਜਾਂਦੇ ਆ, ਤੇ ਸਾਡੀ ਵੀ ਆਦਤ ਬਣ ਗਈ ਆ ਵੀ ਇਹ ਨਾ ਆਉਣ ਤੇ ਫਿਰ ਸਾਨੂੰ ਧਿਆਨ ਜਿਹਾ ਹੋ ਜਾਂਦਾ।
ਹਾਂਜੀ। ਚਲੋ ਇਹ ਨਹੀਂ ਆਏ ਸੀ ਤੇ ਤੁਸੀਂ ਆ ਜਾਂਦੇ।
ਆਹੋ, ਨਹੀਂ ਫਿਰ ਮੈਨੂੰ ਦਿਲ 'ਚ ਇਹ ਹੋਇਆ ਵੀ ਪਤਾ ਨਹੀਂ ਗਾ ਗਏ ਆ ਕਿਤੇ ਕਿਤੇ ਰਿਸ਼ਤੇਦਾਰ ਕੋ ਗਏ।
ਨਹੀਂ ਗਏ ਤੇ ਨਹੀਂ, ਕੱਲ ਪਰਸੋਂ ਗਏ ਸੀ, ਅੱਜ ਤੇ ਨਹੀਂ, ਕੱਲ ਭੋਗ ਸੀਗਾ, ਉੱਥੇ ਗਏ ਸੀ।
ਅਸੀਂ ਵੀ ਬਿਜੀ ਰਹੇ ਨਾ ਥੋੜੇ ਜਿਹੇ, ਸਾਡੀ ਵੀ ਭੂਆ ਦੀ ਡੈਥ ਹੋ ਗਈ ਸੀ, ਅਸੀਂ ਉੱਧਰ ਬਿਜੀ ਰਹੇ, ਇਹ ਫਿਰ ਆਪਣੇ ਕੰਮ ਵੱਲ ਰਹੇ, ਤਾਂ ਨਾ ਉਹਨਾਂ ਦਾ ਟਾਈਮ ਲੱਗਾ ਨਾ ਮੇਰਾ ਹੀ ਲੱਗਾ।
ਅੱਛਾ। ਹਾਂਜੀ। ਆਹੋ, ਮੰਮੀ ਦੇ ਵੀ ਉੱਧਰ ਮਾਮੀ ਮਰ ਗਈ ਸੀ ਤੇ ਉੱਧਰ ਚਲੇ ਗਏ ਸੀ, ਉੱਧਰ ਭੋਗ ਸੀਗਾ ਤੇ ਪਰਸੋਂ ਉੱਧਰ, ਹਾਂ, ਫਿਰ ਤਾਂ ਕਰਕੇ ਨਹੀਂ ਆਇਆ ਗਿਆ।
ਹੂੰ, ਤਾਂ ਹੀ ਨਾ। ਹੂੰ।
ਚਲੋ ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾ ਲਿਆਵਾਂ।
ਹੋਰ ਸੁਣਾ ਤੂੰ, ਸਿਹਤ ਠੀਕ ਹੈ? ਚਾਹ ਦੀ ਨਹੀਂ ਲੋੜ ਪੁੱਤ, ਪਾਣੀ ਪੀ ਲੈ ਬਸ।
ਹਾਂਜੀ। ਕੋਈ ਨਹੀਂ, ਥੋੜੀ ਥੋੜੀ ਪੀ ਲੈਨੇ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਕੌਫੀ ਲੈ ਆਉਣੀ।
ਨਾ ਨਾ, ਕਿਸੇ ਚੀਜ਼ ਦੀ ਨਹੀਂ ਲੋੜ।
ਦੱਸ ਕੀ ਸੇਵਾ ਹੋਈ ਫਿਰ?
ਪਾਣੀ ਪੀ ਲਿਆ ਬਸ, ਜਿਹੜੀ ਚੀਜ਼ ਦੀ ਲੋੜ ਸੀ।
ਚਲੋ ਕੋਈ ਨਹੀਂ, ਥੋੜੀ ਥੋੜੀ ਬਣਾ ਲੈਣੀ।
ਨਾ, ਚਾਹ ਨਾ ਬਣਾਈ ਹਰਵਿੰਦਰ।
ਕਿਉਂ?
ਚਾਹ ਨਹੀਂ ਪੀਣੀ।
ਕਦੀ ਮੈਂ ਆਨੀ ਆ ਵੀ ਮੈਂ ਕੁੜੀ ਨੂੰ ਨਾ ਸੱਦਾਂ। ਉਹ ਇੱਕ ਵਾਰ ਪੁੱਛ ਲੈ ਇਹਨਾਂ ਨੂੰ।
ਧੀ ਨਾਲ ਗੱਲ ਕਰਨੀ ਤੇ ਬਣਦੀ ਆ।
ਬਣਦੀ ਆ ਨਾ।
ਬਣਦੀ ਆ।
ਆਹ।
ਕਿਉਂਕਿ ਉਹ ਮੁੜ ਕੇ ਨਾਰਾਜ਼ਗੀ ਕਰੂਗੀ ਕਿ ਤੁਸੀਂ ਮੇਰੇ ਕੰਨਾਂ 'ਚ ਤੇ ਗੱਲ ਕੱਢੀ ਨਹੀਂ, ਨਾ ਮੈਨੂੰ ਪਤਾ, ਤੁਸੀਂ ਮੈਨੂੰ ਦੱਸਦੇ, ਮੈਂ ਇਹਨਾਂ ਨੂੰ ਪੁੱਛਦੀ ਆ ਨਾ। ਤੇ ਹੁੰਦਾ ਹੀ ਆ ਨਾ ਭੈਣਾਂ ਨੂੰ।
ਨਾ।
ਤੇ ਤੁਸੀਂ ਫਿਰ ਦੱਸਣਾ ਸੀ, ਧੀ ਆਪਣੀ ਨਾਲ ਕਰ ਲੈਣੀ ਸੀ ਗੱਲ।
ਕਰਦੀ ਆ ਫਿਰ ਮੈਂ ਉਹਦੇ ਨਾਲ ਕਰਦੀ ਗੱਲ।
ਨਹੀਂ ਨਹੀਂ, ਉਹਦੇ ਨਾਲ ਗੱਲ ਕਰੋ, ਫੋਨ ਤੇ ਕਰੋ, ਤੇ ਬਾਕੀ ਉਹਨੂੰ ਕਹੋ ਇੱਥੇ ਆ।
ਆਹ।
ਇਹਨਾਂ ਨੂੰ ਆਪਣੇ ਭਰਾ ਭਰਜਾਈ ਨੂੰ ਬਿਠਾ ਕੇ ਤੇ ਪੁੱਛੇ ਵੀ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਆ, ਆਪੇ ਧੀ ਫੈਸਲਾ ਕਰੂਗੀ ਨਾ।
ਆਹ।
ਠੀਕ ਹੈ ਨਾ? ਕੋਈ ਤੀਜਾ ਬੰਦਾ, ਕੋਈ ਮੇਰੇ ਤੇਰੇ ਵਰਗਾ ਪੁੱਛੂਗਾ ਤੇ ਫਿਰ ਤੈਨੂੰ ਪਤਾ ਅੱਜ ਕੱਲ ਬੱਚੇ ਗੁੱਸਾ ਕਰ ਲੈਂਦੇ ਆ।
ਜੇ ਉਹਦੇ ਪੁੱਛਣ ਤੋਂ ਬਿਨਾਂ ਆ, ਚੱਲ ਪੋਤਰੇ ਨਾਲ ਕਰਾ ਦੇਨੀ ਆ ਭੈਣ ਜੀ, ਫਿਰ ਉਹ ਵੀ ਆਖੂਗੀ, ਮਾਂ ਉਦੋਂ ਤੇ ਮੈਨੂੰ ਪੁੱਛਿਆ ਨਹੀਂ ਤੂੰ।
ਆਹੋ।
ਹੈ ਕਿ ਨਹੀਂ? ਉਹਨੇ ਵੀ ਤੇ ਆਖਣਾ ਹੀ ਆ ਫਿਰ ਵੀ ਮਾਂ ਉਦੋਂ ਨਾ ਕਰਾਉਣ ਲੱਗਿਆ ਤੇ ਮੈਨੂੰ ਪੁੱਛਿਆ ਨਹੀਂ, ਤੇ ਹੁਣ ਮੈਨੂੰ ਕਾਹਤੋਂ ਸਾਦੀ ਆ?
ਨਹੀਂ, ਫਿਰ ਕਰਕੇ ਤਾਂ ਉਹਨੇ ਕਹਿਣਾ ਹੁਣ ਕਾਹਦੇ ਲਈ ਸੱਦਿਆ ਈ?
ਆਹ।
ਹੁਣੇ ਪਹਿਲੋਂ ਉਹਦੇ ਨਾਲ ਗੱਲ ਕਰੋ।
ਠੀਕ।
ਪਹਿਲੋਂ ਉਹਦੇ ਨਾਲ ਗੱਲ ਕਰਕੇ, ਉਹਦੀ ਸਲਾਹ ਲੈ ਕੇ, ਫਿਰ ਜੇ ਉਹ ਕਹੂਗੀ ਤੇ ਕਰਾ ਦਿਓ, ਜੇ ਨਾ ਕਹੂਗੀ ਤੇ ਫਿਰ ਪੈਲੀ ਤੁਸੀਂ ਨਾਲ ਥੋੜੀ ਲੈ ਜਾਣੀ ਹੈ।
ਆਹ।
ਇੱਥੇ ਰਹਿ ਜਾਣੀ। ਕਈ ਪੈਲੀਆਂ ਦੇ ਮਾਲਕ ਆਏ ਤੇ ਕਈ ਮਾਲਕ ਤੁਰ ਗਏ, ਨਾ ਕਦੀ ਕੋਈ ਪੈਲੀ ਨਾਲ ਲੈ ਕੇ ਆਇਆ ਤੇ ਨਾ ਕਿਸੇ ਨੇ ਲੈ ਕੇ ਜਾਣੀ ਹੈ।
ਤੇ ਕਈ
ਠੀਕ ਹੈ ਨਾ?
ਆਹ।
ਇੱਥੇ ਮਾਲਕ ਹੀ ਬਦਲਦੇ ਰਹਿੰਦੇ ਆ, ਪੈਲੀਆਂ ਤਾਂ ਉੱਥੇ ਦੀਆਂ ਉੱਥੇ ਹੀ ਉੱਥੇ ਰਹਿੰਦੀਆਂ।
ਉੱਥੇ ਰਹਿੰਦੀਆਂ। ਹਾਂ।
ਇਹ ਸਾਡੀ ਬੇਸਮਝੀ ਹੁੰਦੀ ਆ। ਪੈਲੀ ਜਾਂ ਤੇ ਇੰਨਾ ਕਰਨਾ ਹੁੰਦਾ ਤੇ ਫਿਰ ਮਰਨ ਲੱਗਿਆਂ ਬੰਦਾ ਨਾਲ ਲੈ ਜਾਵੇ।
ਹਾਂ।
ਜੇ ਖੜੀ ਜਾਂਦੀ ਹੋਵੇ ਤੇ ਫੇਰ ਤੇ ਨਾ ਛੱਡ ਕੇ ਜਾਵੇ।
ਕਦੀ ਨਾ।
ਹਾਂ, ਚੱਲ ਕੋਈ ਨੀ ਗਾ, ਤੁਸੀਂ ਆਪਣੀ ਧੀ ਨਾਲ ਗੱਲ ਕਰੋ ਤੇ ਵੇਖੋ ਤੁਹਾਨੂੰ ਕੀ ਦੱਸਦੀ ਆ ਉਹ।
ਚਲੋ।
ਬਾਕੀ ਏਡਾ ਨਾ ਕਰੋ ਗਮ, ਤੁਸੀਂ ਬਿਮਾਰ ਹੋ ਜਾਓਗੇ ਇਸ ਤਰ੍ਹਾਂ ਇੰਨਾ ਜ਼ਿਆਦਾ ਗਮ ਕਰਕੇ। ਇੰਨਾ ਗਮ ਕਰਨ ਦੀ ਨਹੀਂ ਲੋੜ।
ਠੀਕ ਹੈ।
ਆਹੋ, ਤੇ ਹੋਰ ਇਹ ਜਾਇਦਾਦਾਂ ਦੇ ਮਸਲੇ ਤੇ ਇੰਝ ਹੀ ਤੁਰੇ ਰਹਿੰਦੇ ਆ। ਹੁਣ ਜੇ ਤੁਸੀਂ ਆਪਣੇ ਜੀਂਦਿਆਂ ਦੇ ਦਿੰਦੇ ਹੋ ਇਹਨਾਂ ਨੂੰ ਤੇ ਪੈਲੀ ਤੁਹਾਡੇ ਨਾਂ ਆ ਜੇ ਤੇ ਤਾਂ ਨਹੀਂ ਪੁੱਛਦੇ।
ਆਹ।
ਨਹੀਂ ਨਾ ਪੁੱਛਦੇ।
ਨਹੀਂ ਪੁੱਛਦੇ।
ਤੇ ਜੇ ਤੁਸੀਂ ਆਪਣੇ ਨਾਂ ਤੋਂ ਲਾਹ ਕੇ ਤੇ ਪੋਤਰੇ ਦੇ ਨਾਂ ਕਰਾ ਦੋਗੇ ਤੇ ਫਿਰ ਪੋਤਰੇ ਨੇ, ਪੁੱਤ ਨੇ ਵੀ ਤੇ ਮਾਂ ਪਿਓ ਦਾ ਹੀ ਬਣਨਾ ਹੈ।
ਬਣਨਾ।
ਦਾਦੀ ਦਾ ਤੇ ਨਹੀਂ ਪਹਿਲੋਂ ਬਣਨ ਲੱਗਾ।
ਨਹੀਂ।
ਠੀਕ ਆ, ਦਾਦੀ ਦਾਦਿਆਂ ਨੂੰ ਬੜੇ ਪਿਆਰੇ ਹੁੰਦੇ ਆ ਆਪਣੇ ਪੋਤਰੇ ਪੋਤਰੀਆਂ, ਜਾਨ ਤੋਂ ਵੀ ਵੱਧ ਪਿਆਰੇ ਹੁੰਦੇ ਆ। ਪਰ ਗੱਲ ਇਹ ਮੁੱਕਦੀ ਆ ਕਿ ਫੇਰ ਵੀ ਬੱਚਾ ਆਪਣੇ ਮਾਂ ਪਿਓ ਨੂੰ ਹੀ ਪਹਿਲ ਦਿੰਦਾ ਨਾ।
ਪਹਿਲ ਦੇ।
ਹੈਨਾ? ਤੇ ਫਿਰ ਦਾਦੀ ਤੇ ਬਾਅਦ ਚ ਹੀ ਆਉਂਦੀ ਆ।
ਬਾਅਦ ਚ ਆਉਂਦੀ।
ਹਾਂ, ਚੰਗਾ ਫਿਰ ਜਸਵੀਰ, ਮੈਂ ਚੱਲਦੀ ਆ।
ਬਹਿਣਾ ਨੀ ਗਾ?
ਨਹੀਂ, ਚੱਲਾਂ ਹੁਣ ਮੈਂ, ਮੈਨੂੰ ਤਾਂ ਕਿੰਨਾ ਹੀ ਚਿਰ ਹੋ ਗਿਆ ਇੱਥੇ ਬੈਠੀ ਨੂੰ, ਉਹ ਲੱਭਦੇ ਹੋਣੇ, ਮੈਂ ਦੱਸ ਕੇ ਵੀ ਨਹੀਂ ਆਈ।
ਅੱਛਾ।
ਤੇ ਬਾਕੀ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨੀ ਗੀ। ਚੰਗਾ?
ਠੀਕ ਹੈ।
ਹਾਂ, ਤੁਹਾਡੇ ਬੱਚੇ ਤੁਹਾਡੇ ਹੀ ਰਹਿਣੇ ਤੇ ਤੁਹਾਡੀ ਜਾਇਦਾਦ ਤੁਹਾਡੇ ਕੋਲ ਹੀ ਰਹਿਣੀ ਆ, ਕੋਈ ਫਿਕਰ ਕਰਨ ਦੀ ਨੀ ਲੋੜ। ਉੱਥੇ ਆ ਜਾਇਆ ਕਰ, ਚੱਲ ਬੰਦਾ ਗੱਲਾਂ ਬਾਤਾਂ ਕਰ ਲੈਂਦਾ ਤੇ ਦਿਲ ਹੋਰ ਹੋ ਜਾਂਦਾ।
ਠੀਕ।
ਨਹੀਂ, ਐਵੇਂ ਇਕੱਲੇ ਬਹਿ ਕੇ ਨਾ ਸੋਚਦੀ ਰਿਹਾ ਕਰ। ਚੰਗਾ ਫਿਰ ਮੈਂ ਚੱਲਦੀ ਹਾਂ।
ਅੱਜ ਤੇ ਹੁਣ ਕਵੇਲਾ ਹੋ ਗਿਆ ਵਾ ਤੇ ਮੈਂ ਇਹੋ ਸੋਚਣ ਡਈ ਆ ਵੀ ਭੈਣ ਜੀ ਨੂੰ ਤੇ ਮੈਂ ਕਹਿ ਤਾ ਸੀ ਵੀ ਤੁਸੀਂ ਮੈਨੂੰ ਕੋਈ ਸਲਾਹ ਦਓ। ਭੈਣ ਜੀ ਨੇ ਕੀ ਕੋਈ ਦਿੰਦਾ ਕਿਸੇ ਨੂੰ ਸਲਾਹ? ਤੇ ਧੀ ਨਾਲ ਗੱਲ ਕਰਦੀ ਆ ਵੀ ਮੈਂ ਤੇਰੇ ਕੋਲ ਆਉਂਦੀ ਆ ਤੇ ਮੇਰੇ ਨਾਲ ਆਹ ਹਾਲ ਕਰਨ ਡਏ ਈ, ਤੇ ਤੂੰ ਦੱਸ ਹੁਣ ਕਿੱਦਾਂ ਕਰਨੀ ਆ, ਵੀ ਜ਼ਮੀਨ ਜਾਇਦਾਦ ਲਵਾ ਦਾਂ ਇਹਨਾਂ ਦੇ ਨਾਂ? ਤੇ ਸਵੇਰੇ ਜਾਊਂਗੀ ਹੁਣ ਕੁੜੀ ਕੋਲ, ਹੁਣ ਤੇ ਹੋ ਗਿਆ ਕਵੇਲਾ, ਤੇ ਆਪ ਹੀ ਜਾਨੀ, ਉਹਨੇ ਕਿੱਥੇ ਆਉਣਾ ਵਾ, ਤੇ ਆਪ ਹੀ ਜਾ ਕੇ ਗੱਲ ਕਰਦੀ ਉਹਦੇ ਨਾਲ। ਫੋਨ ਵੀ ਸਵੇਰੇ ਮੈਂ ਤੇਰੇ ਕੋਲ ਆਉਣਾ ਹੀਗਾ ਤੇ ਘਰੇ ਹੀ ਆ ਨਾ, ਤੇ ਫਿਰ ਉਹਦੇ ਨਾਲ ਸਾਰੀ ਗੱਲਬਾਤ ਕਰਦੀ ਆ ਵੀ ਕਿੱਦਾਂ ਕਰਾਂ। ਇੱਕ ਉਹਨੂੰ ਮੈਂ ਇਹ ਆਖਣਾ ਵਾ ਵੀ ਕਿਤੇ ਇਹਨਾਂ ਨੂੰ ਨਾ ਦੱਸ ਦੀਂ ਵੀ ਮੇਰੀ ਮਾਂ ਨੇ ਆਉਣਾ ਵਾ। ਇਹਨਾਂ ਨੂੰ ਨਹੀਂ ਮੈਂ ਦੱਸ ਕੇ ਜਾਣਾ, ਮੈਂ ਤੇ ਚੁੱਪ ਕਰਕੇ ਚੱਲ ਜਾਣਾ।